ਸਿਟੀ ਕਲੱਬ ਫਗਵਾੜਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਪਰਮਜੀਤ ਸਿੰਘ ਖੁਰਾਨਾ ਦੀ ਪ੍ਰਧਾਨਗੀ ਹੇਠ ਸਿਟੀ ਕਲੱਬ ਫਗਵਾੜਾ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਕਲੱਬ ਦੇ ਸੀਨੀਅਰ ਵਾਈਸ ਪ੍ਰਧਾਨ ਕਮ SDM ਫਗਵਾੜਾ ਜਸ਼ਨਜੀਤ ਸਿੰਘ ਹਾਜ਼ਰ ਹੋਏ। ਇਸ ਦੌਰਾਨ ਜਿੱਥੇ ਕਲੱਬ ਦੀ ਬਿਹਤਰੀ ਲਈ ਅਹਿਮ ਵਿਚਾਰ ਚਰਚਾ ਹੋਈ, ਉੱਥੇ ਹੀ ਪਰਮਜੀਤ ਸਿੰਘ ਖੁਰਾਨਾ ਨੇ ਦੱਸਿਆ ਕਿ SDM ਫਗਵਾੜਾ ਜਸ਼ਨਜੀਤ ਸਿੰਘ ਵੱਲੋਂ ਕਲੱਬ ਦੀ ਬਿਹਤਰੀ ਲਈ ਪੈਂਡਿੰਗ ਪਏ ਪੰਜ ਲੱਖ ਰੁਪਏ ਦੀ ਰਾਸ਼ੀ ਦਾ ਚੈੱਕ ਟੀਮ ਨੂੰ ਭੇਂਟ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਕਲੱਬ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਹੋਰ ਨਵੇਂ ਮੈਂਬਰ ਵੀ ਸ਼ਾਮਲ ਹੋ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਜੋ ਚੋਣਾਂ ਸਮੇਂ ਸਿਟੀ ਕਲੱਬ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣ ਦਾ ਵਾਅਦਾ ਕੀਤਾ ਗਿਆ ਸੀ, ਉਸ ਨੂੰ ਵਧੀਆ ਤਰੀਕੇ ਨਾਲ ਸ਼ੁਰੂ ਕਰਵਾਇਆ ਜਾਵੇਗਾ। ਉਹਨਾਂ ਨਾਲ ਹੀ SDM ਫਗਵਾੜਾ ਜਸ਼ਨਜੀਤ ਸਿੰਘ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵਿੱਚ ਸਾਡੇ senior vice president cum S D M Phagwara Shri Jashanjit Singh ji ਸਾਡੇ ਵਿੱਚ ਆਏ ਆ ਔਰ ਸਾਨੂੰ ਆਸ਼ੀਰਵਾਦ ਦੇਣ ਆਏ ਆ ਔਰ ਸਾਨੂੰ ਇਹਨਾਂ ਨੇ ਪੰਜ ਲੱਖ ਰੁਪਈਆ ਜੋ ਪੈਂਡਿੰਗ ਪਿਆ ਸੀਗਾ ਉਹ ਦਿੱਤਾ। ਔਰ ਸਾਡੇ ਨਵੇਂ ਮੈਂਬਰ ਸਾਡੇ ਨਾਲ ਬਹੁਤ ਕਲੱਬ ਦੀ ਸਾਡੀ ਕਾਰਗੁਜ਼ਾਰੀ ਦੇਖ ਕੇ ਸਾਡੀ ਸਾਰੀ ਟੀਮ ਵੱਲੋਂ ਨਵੇਂ ਮੈਂਬਰ ਵੀ ਜੁੜ ਰਹੇ ਆ। ਔਰ ਜੋ ਵੀ ਕਲੱਬ ਦੇ ਡਿਵੈਲਪਮੈਂਟ ਦਾ ਕੰਮ ਹੈ, ਕਿ ਜਿੱਦਾਂ ਕਿਚਨ, ਜੋ ਅਸੀਂ ਵਾਅਦਾ ਕੀਤਾ ਸੀਗਾ, ਉਹ ਅਸੀਂ ਵਾਅਦੇ ਤੇ ਇੱਕ ਮਹੀਨੇ ਦੇ ਰਿਜ਼ਲਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਿਚਨ, ਆਪਣੇ ਬਾਥਰੂਮ ਹੋ ਗਏ, ਸਵਿਮਿੰਗ ਪੂਲ ਹੋ ਗਿਆ, ਬੈਡਮਿੰਟਨ ਕੋਰਟ ਹੋ ਗਿਆ, ਹੋਰ ਵੀ ਜਿਹੜੇ ਰੈਨੋਵੇਸ਼ਨ ਦੇ ਕੰਮ ਹੈਗੇ ਆ, ਉਹਨੂੰ ਅਸੀਂ ਬਹੁਤ ਹੀ ਕਲੱਬ ਨੂੰ ਵਧੀਆ, ਸੁੰਦਰ ਅਤੇ ਹੋਰ ਵੀ ਕਲੱਬਾਂ ਨਾਲ ਐਫੀਲੀਏਟਡ ਕਰਾਉਣ ਜਾ ਰਹੇ ਹਾਂ। ਮੈਂ ਸਾਰੇ ਅੱਜ ਦੇ ਅੱਜ ਫੰਕਸ਼ਨ ਤੇ ਆਏ ਜਿਹੜੇ ਸਾਰੇ ਕਲੱਬ ਮੈਂਬਰ, ਉਹਨਾਂ ਦਾ ਜੀ ਆਇਆਂ ਔਰ ਧੰਨਵਾਦ ਕਰਦਾ।
ਉਧਰ SDM ਫਗਵਾੜਾ ਨੇ ਦੱਸਿਆ ਕਿ ਇਲੈਕਟਿਵ ਟੀਮ ਵੱਲੋਂ ਪਹਿਲੀ ਵਾਰ ਵਿਜ਼ਿਟ ਕਰਵਾਈ ਗਈ ਹੈ। ਉਨ੍ਹਾਂ ਕਿਹਾ ਕਿ ਮਹੀਨੇ ਦੇ ਵਿੱਚ ਹੀ ਇਹਨਾਂ ਨੇ ਜੋ ਸਿਟੀ ਕਲੱਬ ਦੀ ਬਿਹਤਰੀ ਲਈ ਕੰਮ ਸ਼ੁਰੂ ਕੀਤਾ ਹੈ, ਉਸ ਲਈ ਪੂਰੀ ਟੀਮ ਵਧਾਈ ਦੀ ਪਾਤਰ ਹੈ। ਉਹਨਾਂ ਨਾਲ ਹੀ ਟੀਮ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਵੀ ਕੀਤੀ। ਉਹਨਾਂ ਵਿਸ਼ਵਾਸ ਪ੍ਰਗਟਾਇਆ ਕਿ ਟੀਮ ਪੂਰੀ ਇਮਾਨਦਾਰੀ ਨਾਲ ਕਲੱਬ ਦੀ ਬਿਹਤਰੀ ਲਈ ਕੰਮ ਕਰੇਗੀ ਤੇ ਸਿਟੀ ਕਲੱਬ ਦੀ ਦਿੱਖ ਨੂੰ ਹੋਰ ਵੀ ਬਹੁਤ ਸੁੰਦਰ ਬਣਾਏਗੀ। ਇਸ ਮੌਕੇ ਅਸ਼ੋਕ ਪ੍ਰਾਸ਼ਰ, ਲਵਲੀ ਵਾਲੀਆ, ਸਰਦਾਰ ਹਰਮਿੰਦਰ ਸਿੰਘ ਬਸਰਾ, ਸਰਦਾਰ ਰਣਜੀਤ ਸਿੰਘ ਖੁਰਾਨਾ, ਵਿਪਨ ਬੇਦੀ, ਮੋਹਨ ਸਿੰਘ ਗਾਂਧੀ, ਜੁਆਇੰਟ ਸੈਕਟਰੀ ਅਗਮ ਪ੍ਰਾਸ਼ਰ, ਕੈਸ਼ੀਅਰ ਕੇਸ਼ ਬਾਂਗਾ, ਰਮਨ ਨਹਿਰਾ, ਅਸ਼ੋਕ ਕੁਲਥਮ, ਤਰਨਜੀਤ ਸਿੰਘ ਕਿੰਦੜਾ, ਅਸ਼ੋਕ ਸੇਠੀ, ਰਾਹੁਲ ਵਾਲੀਆ, ਦਵਿੰਦਰ ਕੁਲਥਮ, ਬੰਟੀ ਸ਼ਰਮਾ ਆਦਿ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਲੈਕਟਿਡ ਟੀਮ ਹੈ ਜੀ, ਅੱਜ ਪਹਿਲੀ ਵਾਰ ਇਹਨਾਂ ਨੇ ਵਿਜ਼ਿਟ ਕਰਾਈ ਹੈ ਜੀ ਸਾਨੂੰ। ਅ, ਬਾਈ ਦਸੰਬਰ ਨੂੰ ਇਹ ਟੀਮ ਚੁਣੀ ਗਈ ਸੀਗੀ ਤੇ ਅੱਜ ਮਹੀਨੇ ਦੇ ਅੰਦਰ ਅੰਦਰ ਦੇਖਿਆ ਗਿਆ ਹੈ ਜੀ, ਕਾਫੀ ਰੈਨੋਵੇਸ਼ਨ ਦਾ ਕੰਮ ਇਹਨਾਂ ਨੇ ਸਟਾਰਟ ਕੀਤਾ। ਉਹ ਬਸ ਅਪਰੂਵਲ ਲੈਣ ਲਈ, ਮਤਲਬ ਤੇ ਦਿਖਾਉਣ ਲਈ ਇਹਨਾਂ ਨੇ ਮੈਨੂੰ ਨਿਮੰਤਰਣ ਦਿੱਤਾ ਸੀਗਾ। ਬਹੁਤ ਅੱਛਾ ਕੰਮ ਚੱਲ ਰਿਹਾ ਜੀ। ਕੁਝ ਮੈਂਬਰਸ ਵੀ ਨਵੇਂ ਆਏ ਨੇ, ਨਵੇਂ ਫੰਡਸ ਵੀ ਆਏ ਨੇ ਪੰਜ ਲੱਖ ਦੇ ਕਰੀਬ, ਤੇ ਆਉਣ ਵਾਲੇ ਦਿਨਾਂ 'ਚ ਨਜ਼ਰ ਆ ਰਿਹਾ ਕਿ ਨੁਹਾਰ ਬਹੁਤ ਅੱਛੀ ਬਦਲੇਗੀ ਤੇ ਸ਼ਹਿਰ ਵਿੱਚ ਬਹੁਤ ਅੱਛਾ ਮੈਸੇਜ ਆਏਗਾ। Thank you very much ਤੇ ਸਾਰਿਆਂ ਨੂੰ ਆਲ the best.